ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਕੋਈ ਸਟਾਰ ਲੱਗਣਾ ਜਾਂ ਲਹਿਣੇ ਆ ਹਨਾ ਬਾਈ?
ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ ਰਹੇ।
ਜੀ, ਜੀ।
ਉਹ ਚਲੋ ਆਪਣਾ ਭਰਾ, ਆਪਾਂ ਇੱਥੇ ਹੀ ਰਹਿਣਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ।
ਹਾਂ, ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਵੱਡੀ ਗੱਲ ਆ।
ਅਗਲਾ ਬਾਈ ਰੌਲਾ ਪਤਾ
ਰਾਜਵੀਰ ਜਵੰਦਾ ਆਪਣਾ ਭਰਾ।
ਹਾਂ, ਬਿਲਕੁਲ ਬਾਈ।
ਕੋਈ ਪਤਾ ਨਹੀਂ ਬਾਈ।
ਬਾਈ ਜੀ, ਕੱਲ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ ਜੀ।
ਤੇ ਬਾਈ ਜੀ, ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਨ ਹੋ। ਰੱਬ ਨਾ ਕਰੇ 19 21 ਹੋ ਗਈ, ਅਗਲਾ ਕਹਿੰਦਾ ਯਾਰ ਸਰਪੰਚ ਐ ਕਰਦੇ ਸੀ।
ਬਾਈ ਪਤਾ ਕੀ ਹੈ ਜੀ, ਤੁਹਾਨੂੰ ਦੱਸਦਾ, ਮੈਨੂੰ ਬਹੁਤ ਸੀਰੀਅਸ ਲੈਵਲ
ਨੇੜੇ ਹੀ ਰਹਿੰਦਾ ਗੁਲਾਬ ਸਿੱਧੂ, ਇਹ ਗੱਲ ਹਾਂ ਜੀ ਨਾਲ ਤੱਕ।
ਮੈਨੂੰ
ਪਹਿਲੀ ਗੱਲ ਤਾਂ ਤੁਸੀਂ ਸਾਡੇ ਬਰਨਾਲੇ ਦੀ ਸ਼ਾਨ ਮਾਨ ਬਾਈ, ਨਾ ਇੰਨਾ ਉੱਚਾ ਚੱਕ ਰਹੇ ਹੋ, ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਹਿੱਟ ਕਲਾਕਾਰ ਆ।
ਤੇ ਚਪੇੜ ਮਾਰੀ ਆ।
ਅਸੀਂ ਤੈਨੂੰ ਸਪੋਰਟ ਕਰਦੇ ਆ, ਸਾਰੇ ਭਰਾ ਤੈਨੂੰ ਸਪੋਰਟ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬਹੁਤ
ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ।
ਨਹੀਂ, ਇਹ ਕੱਲ
ਸਫਾਈ ਕਰਦੇ।
ਸਾਨੂੰ ਤੁਸੀਂ ਟਾਈਮ ਦੇ ਦਿਓ ਬਾਈ, ਹਨਾ?
ਤੁਸੀਂ ਕੱਲ ਨੂੰ
ਹਾਂ, ਸਾਨੂੰ ਤੁਸੀਂ ਟਾਈਮ ਦੇ ਦਿਓ।
ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੀ, ਜਿਹੜੇ ਬੰਦੇ ਹੋ ਤੁਸੀਂ।
ਨੰਬਰ ਨੋਟ ਕਰ ਲਓ ਤੁਸੀਂ।
ਸੋ ਕੱਲ ਨੂੰ ਜਦੋਂ ਗਾਣਾ ਅਪਡੇਟ ਹੋ ਗਿਆ, ਮਾੜਾ ਜਿਹਾ ਸੁਣਾਈ ਗਾਣਾ।
48।
ਆਪਣੇ ਹਲਕੇ ਦੇ ਬੰਦੇ ਹੁਣ ਜਦੋਂ ਆਪਾਂ ਗੱਲ ਆਪਣੇ ਚ ਹੋ ਗਈ ਭਾਈਆਂ ਚ, ਫਿਰ ਦੂਜੇ ਬੰਦੇ ਸ਼ਾਂਤ ਹੋ ਜਾਣਗੇ ਇੰਨੇ ਨਾਲ।
ਹਾਲੇ ਮੈਂ 2 ਮਿੰਟ, 2 ਮਿੰਟ ਸੁਣਾਂਗੇ ਜ਼ਰੂਰ, ਕੋਈ ਗੱਲ ਨਹੀਂ।
ਲੈ ਜੀ, ਚਲੋ ਇਹਨਾਂ ਦਾ ਬੇਨਤੀ ਕਰ ਲਈ ਕਹਿੰਦੀ, ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ। ਦੇਖੋ, ਅਸੀਂ ਵੀ ਪੱਤਰਕਾਰ, ਨੈਸ਼ਨਲ ਪੱਤਰਕਾਰ ਆ। ਦੇਖੋ, ਤੁਹਾਡੇ ਹੁਣ ਵਿਆਹ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਜਿਹੜੀ ਯਾਰ ਬਾਈ ਨੇ ਯਾਰ 23 ਕੁੜੀ ਨਾਲ ਬਹੁਤ ਵਧੀਆ ਕੀਤਾ ਕੰਮ। ਦੇਖੋ, ਅਸੀਂ ਤੁਹਾਡੇ ਗੁਰੂ ਘਰ ਤੋਂ ਚੱਲ ਕੇ ਤੁਹਾਡੇ ਘਰ ਤੱਕ ਪਹੁੰਚੇ, ਬੰਦਿਆਂ ਨੇ ਯਾਰ ਗੇਟ ਬੰਦ ਕਰ ਲਏ। ਦੱਸੋ ਯਾਰ, ਤੁਹਾਡੇ ਨਾਲ ਗਿਆ ਮੈਂ ਬਾਈ ਜੀ, ਸਟੋਰੀ ਤੁਸੀਂ ਆਪਦੀ ਚੈੱਕ ਕਰੋ, ਤੁਹਾਡੇ ਨਾਲ ਮੈਂ ਤੁਰ ਰਿਹਾ ਜ਼ਿਆਦਾ ਤੁਹਾਡੇ।
ਉਹ ਮੈਂ ਤੁਹਾਨੂੰ ਦੱਸਦਾ ਬਾਈ, ਮੈਨੂੰ ਪਤਾ।
ਚਲੋ ਬਾਈ, ਪਤਾ ਕੀ ਸਾਨੂੰ ਸਿਸਟਮ ਪੂਰੇ ਜ਼ਿਲ੍ਹੇ ਦੇ ਯਾਰ ਉਹ
ਮੇਰੀ ਤਾਂ ਸੁਣੋ, ਮੇਰੀ ਤਾਂ ਸੁਣੋ ਬਾਈ। ਵੱਡੇ ਬਾਈ, ਤੁਸੀਂ ਮੇਰੀ ਸੁਣੋ। ਮੈਨੂੰ ਬਾਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ, ਤੁਸੀਂ ਸਮਝਦੇ ਹੋ ਬਾਈ, ਮੈਨੂੰ ਇੰਨਾ ਸੀਰੀਅਸ ਲੈਵਲ ਤੇ ਥ੍ਰੈਟ ਆ, ਚਲੋ ਹੁਣ ਚਲਾਈ ਬੈਠੇ ਹੋ, ਪਰ ਪਤਾ ਕੀ ਆ ਬਾਈ, ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ।
ਅਵਾਰਡ।
ਮੇਰੀ ਮਾੜੀ ਜਿਹੀ ਵੀ 19 21 ਹੋ ਗਈ ਬਾਈ, ਮੇਰਾ ਪਰਿਵਾਰ ਰੁਲ ਜੂ ਪਿੱਛੇ, ਮੈਂ ਇਕੱਲਾ ਹੀ ਆ ਕਮਾਉਣ ਕਰਨ ਵਾਲਾ, ਹਨਾ? ਹਾਂ, ਆਈ ਉਹ ਚੀਜ਼ ਕਰਦੇ ਆ, ਹੋਰ ਕੋਈ ਚੱਕਰ ਨਹੀਂ।
ਬਾਈ ਸਾਡੇ ਨਹੀਂ ਬਾਈ, ਆਈਡੀਆਂ ਬਗੈਰ ਸਾਡੇ ਹੱਥ 'ਚ ਇਦਾਂ ਐ, ਤੁਹਾਡੀ ਸਟੋਰੀ ਵੀ ਦੇਖ ਸਕਦੇ ਹੋ, ਆਈਡੀਆਂ ਸਾਡੇ ਹੱਥ 'ਚ ਹੀ ਫੜੀਆਂ ਹੋਈਆਂ।
ਤੁਸੀਂ ਉਦੋਂ ਹੀ ਮਿਲ ਲੈਂਦੇ ਸਾਨੂੰ।
ਮਿਲਿਆ ਬਾਈ ਮੈਂ, ਤੁਸੀਂ ਮਨਾ ਕਰ ਮਿਲਿਆ, ਮਨਾ ਕੀਤਾ।
ਤੁਹਾਨੂੰ ਤਾਂ ਬਾਈ ਆਉਣੇ ਤੁਸੀਂ ਉੱਪਰਲੇ ਲੈਵਲ ਤੇ।
ਅਸੀਂ ਤਾਂ ਅਵਾਰਡ ਦੀ ਨੀਵੀਂ ਮੀਡੀਆ ਨੇ ਅਵਾਰਡ ਦੇਣਾ ਸੀ।
ਐ ਕਰਦੇ ਹੈਗਾ, ਉਹ ਕਰਦੇ ਸਰਕਾਰਾਂ ਨੇ ਸਾਨੂੰ।
ਕੋਈ ਨਹੀਂ, ਅਗਲੇ ਵਿਆਹਾਂ ਤੇ ਆ।
ਨਹੀਂ, ਉਹ ਨਹੀਂ ਕਹਿੰਦੇ ਬਈ, ਨੀਵੀਂ ਮੀਡੀਆ ਨੇ ਅਵਾਰਡ ਦੇਣਾ ਸੀ, ਅਸੀਂ ਤੁਹਾਡਾ ਨਾਂ ਰੱਖਿਆ, ਹੁਣ ਤਾਲਮੇਲ ਕੀਤਾ ਜਾਂਦਾ ਨਹੀਂ ਯਾਰ, ਫਿਰ ਅਸੀਂ ਫਿਰ ਹਾਰ ਕੇ ਹੋਰ ਨੂੰ ਦਵਾਇਆ ਉੱਥੇ। ਲਾਓ ਯਾਰ।
ਯਾਰ ਪ੍ਰਧਾਨ ਜੀ।
ਅੱਛਾ ਅੱਛਾ।
ਇਹਨਾਂ ਨੂੰ ਕਹਿੰਦਾ ਲੈ ਕੇ ਸਰਪੰਚ।
ਲਿਆਓ ਦੇ।
ਚੇਪ ਲਾ ਲਾ ਟੱਪ।
ਆਪਦਾ।